ਲਓ ਜੀ, ਹੁਣ ਆਪਣੀ ਡਿਊਟੀ ਆ ਗਈ ਹੈ ਜੀ। ਆਪਾਂ ਪੱਚੀ ਲੀਟਰ ਪਾਣੀ ਪੂਰਾ ਕਰਕੇ ਦੇਣਾ, ਕਿਉਂਕਿ ਪੱਚੀ ਲੀਟਰ ਦੀ ਆਪਣੀ ਢੋਲਕੀ ਹੈ ਜੀ। ਬਹੁਤ ਹੀ ਸਾਵਧਾਨੀ ਨਾਲ ਪਾਣੀ ਪਾਉਣਾ ਹੈ, ਉਹ ਪਾਣੀ ਡੁੱਲਣ ਤੋਂ ਬਚਾਉਣਾ।
ਪਾਣੀ ਦੀ ਕਦਰ ਕਰਦੇ ਆ ਬਾਈ ਹਨਾ, ਮੈਨੂੰ ਲੱਗਿਆ ਵੀ ਚਾਰ
ਬਹੁਤ ਕਦਰ ਕਰੀਦੀ ਜੀ ਪਾਣੀ। ਤੁਹਾਨੂੰ ਪਤਾ ਹੀ ਹੈ, ਗੁਰੂਆਂ ਪੀਰਾਂ ਨੇ ਦੱਸਿਆ ਹੋਇਆ ਵੀ ਪਾਣੀ ਬਚਾ ਕੇ ਰੱਖੋ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਪਣੇ ਵਾਸਤੇ ਪਾਣੀ ਵਾਧੂ ਹੋਵੇ, ਡਰਿਓ ਨਾ।
ਨਹੀਂ, ਉਹਦਾ ਭਾਨਾ ਸਿੱਧੂ ਤੇ ਆਪਣਾ ਲੱਤਾਂ ਸਿਧਾਣਾ ਵੀ ਆਣਾ ਹੁੰਦਾ ਹੈ ਕਿ ਪਾਣੀ ਬਚਾ ਕੇ ਰੱਖੋ। ਆਪਾਂ ਤਾਂ ਢੋਲੀਆਂ ਨਾਲ ਸਾਹੀ ਕਰਨ ਲੱਗ ਗਏ, ਮੈਨੂੰ ਲੱਗਿਆ ਪੱਚੀ ਲੀਟਰ ਦਾ ਵਿੱਘੇ ਦਾ ਆਪਾਂ ਸਿੱਧਾ ਬਚਾਉਣ ਲੱਗ ਗਏ।
ਹਾਂਜੀ।
ਪਝੱਤਰ ਲੀਟਰ ਨਾਲ ਹੀ ਸਾਰ ਦਿੰਦੇ ਆ, ਪਹਿਲਾਂ ਸੌ ਲੀਟਰ ਪਾਉਂਦੇ।
ਬਾਕੀ
ਐਵੇਂ ਤਾਂ ਨਹੀਂ ਆਖਿਆ ਸੀ ਉਹਨਾਂ ਨੇ ਪਾਣੀ ਬਚਾਉਣ ਦਾ, ਉਹਨਾਂ ਨੇ ਤਾਂ ਧਰਤੀ ਘੰਟਾ ਪਾਣੀ ਬਚਾਉਣ ਦਾ ਆਖਿਆ ਸੀ ਬਾਈ ਯਾਰ।
ਇਹ ਧਰਤੀ ਦਾ ਹੀ ਹੈ ਜੀ ਪਾਣੀ।
ਤੁਸੀਂ ਯਾਰ ਸਪਰੇਆਂ ਵਾਲੇ ਬਚਾਉਣ ਲੱਗ ਗਏ।
ਬਸ ਬਸ, ਬਾਹਲਾ ਨਾ ਹੋਵੇ। ਢੋਲਕੀ ਬਾਰੇ ਦੱਸ ਹੁਣ ਤੂੰ ਮੈਨੂੰ।
ਢੋਲਕੀ ਬਾਰੇ ਬਾਈ, ਹੁਣ ਢੋਲਕੀ ਪੂਰੀ ਭਰਨ ਵਾਲੀ ਹੋ ਗਈ, ਦਵਾਈ ਘੋਲ ਕੇ ਬਾਪੂ ਪਾਊਗਾ।
ਉਹ ਸੌਰੀ, ਢੋਲਕੀ ਭੁੱਲ ਗਏ ਸੀ ਆਪਾਂ। ਇੱਕ ਇੱਕ ਡੱਬਾ ਘੋਲ ਕੇ ਪੂਰਾ ਟਿਕਾ।
ਪਾਣੀ ਡੋਲਤਾ ਪਹਿਲਾਂ ਢੋਲਕੀ ਉਹਦੇ ਵਾਲਾ।
ਫੇਰ ਕੀ ਹੁੰਦਾ ਤੇ ਪਾਣੀ
ਪਾਣੀ ਫਿਰ ਬਾਹਲਾ ਹੋ ਜੂ ਉਹਦੇ ਵਿੱਚ।
ਨਹੀਂ ਹੁੰਦਾ ਹੈਗਾ, ਕਿੰਨਾ ਗਿਆ ਪਾਣੀ।
ਲਾ ਕੇ ਪਾ ਦੇ ਦਵਾਈ ਵਧੀਆ।
ਕੰਮ ਕਰਿਆ ਕਰੋ ਬਾਬੇ ਪੂਰੀ ਜੀ ਜਾਨ ਲਾ ਕੇ, ਕਿਉਂਕਿ ਘਰ ਦੇ ਨਹੀਂ ਗਾਲਾਂ ਕੱਢਣਗੇ, ਨਾ ਕਰੋ, ਸਾਡਾ ਤਾਂ ਕੀ ਲਓਗੇ। ਕੰਮ ਨਾਲ ਹੀ ਹੈ ਕਹਿੰਦੇ, ਸਿਆਣੇ ਕਹਿੰਦੇ ਵੀ ਆਪਾਂ ਨੂੰ ਤਾਂ ਨਹੀਂ ਇੰਨਾ ਪਤਾ ਗਾ। ਸਪਰੇਅ ਬਚਾ ਕੇ ਜਾਉਣੀ, ਗਾਲਾਂ ਨਾ ਲੈ ਲਈ ਕਿਤੇ ਵੀਡੀਓ ਚ ਹੋਰ ਆਈ ਜਾਂਦੇ। ਤੜਕੇ ਹੱਥ ਨਹੀਂ ਕਰ ਲਿਆ ਕਰੋ, ਪਰ ਕਰਿਆ ਕਰੋ ਕੰਮ ਯਾਰ, ਕਿਉਂਕਿ ਕੰਮ ਨਾਲ ਹੀ ਹੈ ਸਾਰਾ ਕੁਝ। ਹੁਣ ਮਹੀਨਾ ਕੀ ਰਹਿ ਗਈ ਮਿਹਨਤ ਕਰਨ ਦੀ, ਉਦੋਂ ਬਾਅਦ ਸਾਉਣ ਧੀਆਂ। ਜਿਹੜੇ ਮੇਰੇ ਵੀਰ ਘਰੇ ਰਹਿੰਦੇ ਆ, ਉਹ ਕੰਮ ਕਰਿਆ ਕਰੋ ਯਾਰ।
ਨਹੀਂ ਤਾਂ ਆੜ੍ਹਤੀਏ ਬਾਈ ਮਾਰਚ ਮਾਰਿਆ ਕਰਨਗੇ ਗੇੜੇ ਵਾਲੇ ਜਾਂ ਦੂਜੇ ਸਪਰੇਆਂ ਵਾਲੇ।
ਉਹ ਤਾਂ ਫਿਰ ਮਾਰਨਗੇ ਵੀ, ਉਹਨਾਂ ਦੇ ਫਿਰ ਡਿਊਟੀ ਆਪਦੀ ਪੁਗਾਉਣੀ ਉਹਨਾਂ ਨੇ।
ਦੇਖ ਲਓ। ਕਿਆ।
ਹਾਂਜੀ, ਸਿਆਣੇ ਬਣ ਜਾਓ ਸਿਆਣੇ, ਆਪਾਂ ਤਾਂ ਨਹੀਂ ਉਵੇਂ ਕਹਿਣੇ ਵੀ ਸਿਆਣੇ ਬਣ ਜਾਓ।
ਲਓ ਬਾਈ, ਲਾ ਤਾਂ ਮੁੰਡੇ ਨੇ ਟੱਕ ਤੇ ਕਰ ਦੂਗਾ ਹੁਣ ਸਟਾਰਟ।
ਸਟਾਰਟ ਤਾਂ ਬਾਈ ਪਹਿਲੀ ਵਾਰੀ ਕਰ ਰਹੇ।
ਲੈ ਬਈ,
ਹੋ ਗਈ ਹੋ ਗਈ ਸਟਾਰਟ, ਪਹਿਲੀ ਵਾਰ ਸਟਾਰਟ।
ਕਿਉਂ ਪਰ ਪੂਰਾ ਤਿਆਰ ਹੋ ਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ ਆਪਣਾ ਪਹਿਲੀ ਵਾਰ ਦਾ। ਚੱਕ ਰਹੇ ਹੁਣ ਮੁੰਡੇ ਨੂੰ ਟਿਕਾ ਲਈ ਢੋਲਕੀ ਦਰਿਆ ਦਰਿਆ ਕੇ, ਹੁਣ ਖਿੱਚ ਦੂਗਾ ਬਸ। ਵਿੱਘੇ ਦੀਆਂ ਪਾਵਾਂ ਜਦੋਂ ਤਿੰਨ ਢੋਲਕੀਆਂ, ਨੌ ਢੋਲਕੀਆਂ ਪਾਉਣੀਆਂ, ਤਿੰਨ ਵਿੱਘੇ ਥਾਂ ਆਪਣਾ, ਖਿੱਚ ਦੇਣਾ ਕੰਮ, ਸਪੀਡੋ ਸਪੀਡ ਤੇ ਜਾਣਾ ਕੰਮ। ਬਹੁਤ ਹੀ ਸੋਹਣਾ ਮੌਸਮ ਹੈ, ਮੌਸਮ ਦਾ ਫਾਇਦਾ ਉਠਾਇਆ ਜਾ ਰਿਹਾ ਪੂਰਾ। ਧੁੱਪਾਂ ਧਾਪਾਂ ਵੀ ਵਧੀਆ ਲੱਗ ਰਹੀਆਂ ਨੇ, ਨਾ ਗਰਮੀ ਹੈ ਜ਼ਿਆਦਾ। ਤਿੰਨ ਵਿੱਘੇ ਵਾ।
ਐਂਟਰਟੇਨ ਵੀ ਜ਼ਰੂਰੀ ਹੈ ਬਾਬੇ, ਉਹ ਦੁਖੀ ਨਾ ਹੋਇਆ ਕਰੋ, ਨਜ਼ਾਰੇ ਲਿਆ ਕਰੋ, ਸਪਰੇਆਂ ਸਪਰੂਆਂ ਟਾਈਮ ਨਾਲ ਕਰਿਆ ਕਰੋ। ਸਪਰੇਆਂ ਸਪਰੂਆਂ ਟਾਈਮ ਨਾਲ ਕਰੋਗੇ ਫੇਰ ਹੀ ਬਿਮਾਰੀ ਸ਼ਿਮਾਰੀ ਤੋਂ ਬਚੇ ਰਹੋਗੇ। ਬਿਮਾਰੀਆਂ ਨੇ ਘੇਰ ਲੈਣਾ ਜੱਟ, ਫਿਰ ਤੁਹਾਨੂੰ ਪਤਾ ਹੀ ਹੈ ਕਿਵੇਂ ਹੋ ਜਾਂਦਾ ਉਦੋਂ ਬਾਅਦ। ਹਾਂਜੀ ਬਾਬੇ, ਉਹ ਬਹੁਤ ਟਾਈਮ ਹੋ ਗਿਆ ਸੀ ਵੀਡੀਓ ਨਹੀਂ ਆਈ ਸੀ, ਤੇ ਹੁਣ ਅਸੀਂ ਅਪਡੇਟ ਦਿਆ ਕਰਾਂਗੇ, ਘੈਂਟ ਘੈਂਟ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ। ਜਦੋਂ ਵੀ ਟਾਈਮ ਲੱਗੇ ਵੀਡੀਓ ਸਾਡੀ ਜ਼ਰੂਰ ਟਾਈਮ 'ਚੋਂ ਟਾਈਮ ਕੱਢ ਕੇ ਦੇਖਿਆ ਕਰੋ। ਸਿਰਾ ਗੱਲਬਾਤ ਕਰਾਉਣੀ ਹੈ ਪੂਰੀ। ਤੇ ਹੁਣ ਵਾਰੀ ਆ ਗਈ ਜੀ ਆਪਣੀ ਢੱਕਣ ਲਾਉਣ ਦੀ, ਤੇ ਆਪਾਂ ਲਾ ਰਹੇ ਹਾਂ ਢੱਕਣ, ਤੁਹਾਡੇ ਸਾਹਮਣੇ ਦੇਖੋ ਢੱਕਣ। ਤੇ ਆਜੋ ਫਿਰ, ਆਜੋ ਆਜੋ ਆਜੋ, ਆ ਗਏ ਆ ਗਏ ਤਾਂ ਆਜੋ ਫਿਰ ਦੇਖੋ ਵੀਡੀਓ ਨੂੰ। ਡਿੱਗ ਵੀ ਨਾ ਜਾਵੇ ਬਾਬੇ ਫੋਨ ਕਿਤੇ ਵੀਡੀਓ ਦੇ ਚੱਕਰਾਂ ਦੇ ਵਿੱਚ। ਬਸ ਸੈੱਟ ਕਰ ਲਈਏ ਮਾੜਾ ਪ੍ਰੋਗਰਾਮ।